ਵਾਰਡ ਨੰਬਰ 40।
ਅੱਜ ਜੀਤ ਗਏ ਹੋ, ਜੀਤ ਦੀ ਖੁਸ਼ੀ ਵਿੱਚ ਸਾਰੇ ਅੱਜ ਪਹਿਲਾ ਕੰਮ ਤੁਹਾਡਾ ਕੀ ਹੋਊਗਾ ਇੱਥੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਵਾਰਡ ਦਾ ਮੈਂ ਧੰਨਵਾਦ ਕਰਨ ਜਾਣਾ ਜੀ, ਸਾਰੇ ਵਾਰਡ ਦਾ। ਉਸ ਤੋਂ ਬਾਅਦ ਜਿੰਨੇ ਵਾਰਡ ਦੇ ਮੇਰੇ ਜਿਹੜੇ ਮੈਂ ਇਲੈਕਸ਼ਨ ਦੌਰਾਨ ਜੋ ਲੋਕਾਂ ਨਾਲ ਪ੍ਰੋਮਿਸ ਕੀਤੇ ਸੀ, ਜੋ ਮੇਰੇ ਬਜ਼ੁਰਗਾਂ ਨੇ, ਮੇਰੀਆਂ ਮਾਤਾਵਾਂ ਨੇ, ਮੇਰੇ ਨੌਜਵਾਨ ਦੋਸਤਾਂ ਨੇ, ਜਿਨ੍ਹਾਂ ਨੇ ਮੈਨੂੰ ਜੋ ਹੁਕਮ ਕੀਤਾ, ਮੈਂ ਉਹ ਸਾਰੇ ਇੱਕ ਇੱਕ ਕੰਮ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਨਾਲ ਲੈ ਕੇ ਕਰੂੰਗਾ ਜੀ।
ਤੇ ਆਪਣੇ ਵਰਕਰਾਂ ਨੂੰ ਕੀ ਮੈਸੇਜ ਦੋਗੇ? ਧੰਨਵਾਦ ਕਰੋਗੇ ਵਰਕਰਾਂ ਦਾ, ਕੀ ਕਹਿਣਾ ਚਾਹੁੰਦੇ ਵਰਕਰਾਂ ਨੂੰ?
ਮੇਰਾ ਇੱਕ ਵੀ ਵਰਕਰ ਨਹੀਂ ਭਾਜੀ, ਮੇਰੇ ਸਾਰੇ ਯਾਰ ਨੇ, ਮੇਰੇ ਭਰਾ ਨੇ, ਮੇਰੇ ਪਰਿਵਾਰ ਦੇ ਵਰਕਰ ਕੋਈ ਨਹੀਂ ਹੈਗਾ।
ਤੇ ਕੀ ਅਪੀਲ ਕਰੋ ਲੋਕਾਂ ਨੂੰ, ਕੀ ਅਪੀਲ ਕਰੋਗੇ?
ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਆਪਾਂ ਜਿਹੜੀ ਖੁਸ਼ੀ ਆ ਉਹ ਸਿਰਫ ਆਪਾਂ ਮਰਿਆਦਾ 'ਚ ਰਹਿ ਕੇ ਕਰਨੀ ਆ। ਕਿਸੇ ਨਾਲ ਵੀ ਆਪਾਂ ਕੋਈ ਵੀ ਕਿਤੇ ਵੀ ਕੋਈ ਇਹੋ ਜਿਹੀ ਗੱਲ ਨਾ ਹੋਵੇ। ਆਪਾਂ ਖੁਸ਼ੀ ਜ਼ਰੂਰ ਮਨਾਵਾਂਗੇ, ਪਰ ਅੱਗੇ ਜਿਹੜੇ ਦਿਨ ਆ ਆਪਾਂ ਉਹਨਾਂ ਨੂੰ ਵੀ ਦੇਖ ਕੇ, ਸ਼ਹੀਦੀ ਦਿਹਾੜਾ ਸ਼ੁਰੂ ਹੋ ਰਿਹਾ, ਉਸ ਹਿਸਾਬ ਨਾਲ ਆਪਾਂ ਖੁਸ਼ੀ ਉਸ ਬਾਅਦ ਚੋਂ ਫਿਰ ਦੇਖਦੇ ਆ ਕਿੱਦਾਂ।
ਐਮਐਲਏ ਸਾਹਿਬ ਲਈ ਕੀ ਕਹਿਣਾ ਚਾਹੋਗੇ?
ਮੈਂ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਤੇ ਆਮ ਆਦਮੀ ਪਾਰਟੀ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਸੀ ਤੇ ਮੇਰੇ ਵਾਰਡ ਨੰਬਰ 40 ਵਾਲਿਆਂ ਨੇ ਇਹ ਸਾਰਾ ਵਿਸ਼ਵਾਸ ਪੂਰਾ ਕਰਕੇ ਮੈਂ ਸੀਟ ਝੋਲੀ ਜਿੱਤ ਕੇ ਆਮ ਆਦਮੀ ਪਾਰਟੀ ਦੇ ਪਾਈ ਹੈ।
ਵਿਕਾਸ ਕੀਤਾ, ਕਿੰਨੇ ਕੁ ਵਿਕਾਸ ਲੋਕਾਂ ਨੇ ਮੋਹਰ ਲਾਈ ਹੈ ਜਿਹੜੇ ਵਿਕਾਸ ਨਾਲ?
ਦੇਖੋ, ਇਹ ਜਿਹੜੇ ਮੈਂ ਇਲੈਕਸ਼ਨ ਦਾ ਜਿਹੜਾ ਰਿਜ਼ਲਟ ਆਇਆ ਵਾ, ਇਹ ਸਿਰਫ ਤੇ ਸਿਰਫ ਜਿਹੜਾ ਡਿਵੈਲਪਮੈਂਟ ਦੇ ਕੰਮ ਕੀਤੇ ਸੀ, ਲੋਕਾਂ ਨੇ ਉੱਤੇ ਮੋਹਰ ਲਾਈ ਆ ਜੀ।